ਜਿਹੜੀ ਪੰਜਾਬ ਦੇ ਹਿੱਤਾਂ ਦੇ ਲਈ ਫੈਸਲਾ ਕਰੇਗੀ, ਅਸੀਂ ਉਸ ਪਾਰਟੀ ਦੇ ਨਾਲ ਜਾਵਾਂਗੇ ਜੀ। congress ਨਾਲ akalidal ਜਾਏਗਾ ਨਹੀਂ। ਵੱਡੀ ਪਾਰਟੀ ਕਿਹੜੀ ਰਹੇਗੀ? ਭਾਜਪਾ। ਕੀ ਭਾਜਪਾ ਨਾਲ ਗੱਠ ਜੋੜ ਹੋ ਸਕਦਾ ਜੀ?
ਪੰਜਾਬ ਦੇ ਪੋਲੀਟੀਕਲ ਸੀਨ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ akalidal ਕਿਸ ਪਾਰਟੀ ਨਾਲ ਸਮਝੌਤਾ ਕਰ ਸਕਦਾ ਹੈ? ਦੇਖੋ, ਸੁਖਬੀਰ ਬਾਦਲ ਦਾ ਵੀ ਬੜਾ ਲੰਬਾ ਤਜਰਬਾ ਹੈ, ਸਿੱਧੇ ਤੌਰ ਤੇ ਤਾਂ ਉਹਨਾਂ ਨੇ ਭਾਜਪਾ ਦਾ ਨਾਂ ਨਹੀਂ ਲਿਆ।
ਤੇ ਜਦੋਂ ਰਾਜ ਸਭਾ ਦੇ ਮੈਂਬਰ ਦੂਜੇ ਸੂਬਿਆਂ ਚੋਂ ਲਾਏ ਗਏ ਸੀ ਤੇ ਉਦੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਹੋਏ ਸੀ, ਤੇ ਉਸੇ ਤਰ੍ਹਾਂ ਹੁਣ ਵਿਰੋਧੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਹਿੰਦੇ ਜਿਹੜੇ ਚੇਅਰਪਰਸਨ ਨੇ ਉਹ ਦੂਜੇ ਸੂਬਿਆਂ ਦੇ ਲਗਾਏ ਜਾ ਰਹੇ ਨੇ।
ਇੱਕ ਹੋਰ ਜਿਹੜਾ ਹੈਗਾ ਚੇਅਰਮੈਨ ਲਗਾਏ ਗਏ ਜਿਹੜੇ ਕਿ ਇੰਡਸਟਰੀ ਨਾਲ ਸੰਬੰਧਿਤ ਹੈ, ਦੀਪਕ ਚੌਹਾਨ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਵੀ ਜਿਹੜੇ ਸੰਦੀਪ ਪਾਠਕ ਹੈ ਉਹਨਾਂ ਦੇ ਕਿਤੇ ਸੰਪਰਕ 'ਚ ਹੈ ਜਾਂ ਰਿਸ਼ਤੇਦਾਰੀ 'ਚ ਜਾਂ ਸੰਬੰਧਾਂ 'ਚੋਂ।
ਪਰ ਚੇਤਨ ਸਿੰਘ ਜੌੜਾ ਮਾਜਰਾ ਦਾ ਅੱਜ ਮੁੜ ਤੋਂ ਵਿਰੋਧ ਕੀਤਾ ਗਿਆ। ਹਾਲਾਂਕਿ ਚੇਤਨ ਸਿੰਘ ਜੌੜਾ ਮਾਜਰਾ ਨੇ ਕਿਹਾ ਵੀ ਤੁਹਾਡੀ ਟਰਾਲੀ ਚੋਰੀ ਹੋਈ ਹੈ, ਤੁਹਾਡੇ ਪਿੰਡ ਦੀ ਹੋਈ ਹੈ, ਜੇ ਟਰਾਲੀ ਨਾ ਮਿਲੀ ਤਾਂ ਤੁਹਾਨੂੰ ਮੈਂ ਦੂੰਗਾ, ਪਰ ਕਿਸਾਨ ਕਹਿੰਦੇ ਤੁਸੀਂ ਬਾਕੀ ਮੁੱਦੇ ਤੇ ਗੱਲ ਕਰੋ।
ਹੁਣ ਜਿਹੜੀ ਪੋਲੀਟੀਕਲ ਪਾਰਟੀ ਸੱਤਾ 'ਚ ਹੁੰਦੀ ਹੈ ਉਹ ਤਾਂ ਤੇ ਪੰਜਾਬ ਲਈ, ਸਾਰੇ ਪੰਜਾਬ ਲਈ ਜ਼ਿੰਮੇਵਾਰ ਹੋਏਗੀ ਨਾ, ਕੇਵਲ ਹਲਕੇ ਲਈ ਜ਼ਿੰਮੇਵਾਰੀ ਦੀ ਗੱਲ ਨਹੀਂ। ਕਿਉਂਕਿ ਜੌੜਾ ਮਾਜਰਾ ਜੀ ਨੂੰ ਫਿਰ ਮੌਕੇ ਦੀ ਜਿਹੜਾ ਸਵਾਲ ਦਾ ਜਵਾਬ ਆਉੜਿਆ, ਉਹਨਾਂ ਨੇ ਕਹਿ ਦਿੱਤਾ ਕਿ ਮੇਰੇ ਹਲਕੇ ਦੀ ਗੱਲ ਕਰੋ। ਪਰ ਇਹ ਦਿੱਕਤ ਜ਼ਰੂਰ ਆ ਰਹੀ ਹੈ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਲਗਾਤਾਰ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ। ਦੇਖੋ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿੱਦਾਂ ਆਪਾਂ ਕਿਹਾ ਕਿ ਆਪਾਂ ਲੰਬੀ ਗੱਲ ਇਹਦੇ ਪਹਿਲਾਂ ਕਰਦੇ ਰਹੇ, ਉਹਨੂੰ ਦੁਹਰਾਵਾਂਗੇ ਨਹੀਂ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਦੀ ਪਹਿਰੇਦਾਰੀ ਕੀਤੀ, ਜਿਸ ਤਰ੍ਹਾਂ ਉਹਨਾਂ ਦੇ ਕੈਬਨਿਟ ਮੰਤਰੀ ਨੇ ਪਹਿਰਾ ਦਿੱਤਾ ਨੰਗਲ ਡੈਮ ਤੇ ਜਾ ਕੇ।
ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ।
ਤੇ ਮੈਂ ਦਾਅਵੇ ਨਾਲ ਕਿਹਾ, ਕਹਿੰਦੇ ਵੀ ਮੈਂ ਅੱਜ ਤੁਹਾਡੇ ਵਿੱਚ ਖੜਾ ਹੋ ਕੇ ਗੱਲ ਕਰ ਰਿਹਾ, ਕੋਈ ਇਹ ਗੱਲ ਬਾਂਹ ਖੜੀ ਕਰਕੇ ਕਹਿ ਦੇ ਕਿ ਕਿਸੇ ਨੂੰ ਨੌਕਰੀ ਦੇਣ ਵੇਲੇ ਇੱਕ ਰੁਪਈਆ ਵੀ ਲਿਆ ਹੋਵੇ ਤਾਂ ਅਸੀਂ ਜਵਾਬਦੇਹ ਹੋਵਾਂਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਤੁਹਾਡਾ ਸੱਦਾ ਪ੍ਰਵਾਨ ਹੈ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸੋ ਸਰ, ਖਬਰਾਂ ਰੋਜ਼ ਆਉਂਦੀਆਂ ਨੇ, ਆਪਾਂ ਰੋਜ਼ ਚਰਚਾ ਵੀ ਕਰਦੇ ਹਾਂ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਬੋਲਦੇ ਨੇ ਕੋਈ ਨਾ ਕੋਈ ਖਬਰ ਦੇ ਕੇ ਹੀ ਜਾਂਦੇ ਨੇ, ਕੋਈ ਵੱਡੀ ਗੱਲ ਕਰ ਜਾਂਦੇ ਨੇ, ਜਿਹਦੇ ਚੱਲਦੇ ਪੱਤਰਕਾਰਾਂ ਨੂੰ ਵੀ ਥੋੜਾ ਜਿਹਾ ਮਸਾਲਾ ਮਿਲ ਜਾਂਦਾ ਜੀ। ਜਿਹਦੇ ਚੱਲਦੇ ਅੱਜ ਲੁਧਿਆਣਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਸੀ ਤੇ ਜਿੱਥੇ ਉਹਨਾਂ ਨੇ ਆਪ ਸਰਕਾਰ ਨੂੰ ਘੇਰਿਆ, ਉੱਥੇ ਹੀ ਜਦੋਂ ਪੱਤਰਕਾਰ ਨੇ ਸਵਾਲ ਪੁੱਛੇ ਵੀ akalidal ਕਿਸ ਦੇ ਨਾਲ ਗੱਠਜੋੜ ਕਰੇਗਾ, ਉਹਨਾਂ ਕਹਿਣਾ ਹੈ ਕਿ ਦੇਖੋ ਸਾਡੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੇ ਲਈ ਫੈਸਲਾ ਕਰੇਗੀ, ਅਸੀਂ ਉਸ ਪਾਰਟੀ ਦੇ ਨਾਲ ਜਾਵਾਂਗੇ ਜੀ। congress ਨਾਲ akalidal ਜਾਏਗਾ ਨਹੀਂ। ਵੱਡੀ ਪਾਰਟੀ ਕਿਹੜੀ ਰਹੇਗੀ? ਭਾਜਪਾ। ਕੀ ਭਾਜਪਾ ਨਾਲ ਗੱਠ ਜੋੜ ਹੋ ਸਕਦਾ ਜੀ?
ਬਹੁਤ ਦਿਲਚਸਪ ਸਵਾਲ ਹੈ ਤੁਹਾਡਾ। ਇੱਕ ਤਾਂ ਆਪਾਂ ਦਰਸ਼ਕਾਂ ਦੀ ਜਾਣਕਾਰੀ ਲਈ ਜਦੋਂ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹ ਕਈ ਦਿਨਾਂ ਤੋਂ ਬਾਅਦ ਪੋਲੀਟੀਕਲ ਸੀਨ ਤੇ ਵਾਪਸ ਪਰਤੇ ਹੈ।
ਜੀ,
ਸ਼ਾਇਦ ਬਾਹਰ ਕਿਸੇ ਦੌਰੇ ਤੇ ਗਏ ਹੋਣਗੇ, ਕਿਸੇ ਸਮਾਗਮ ਤੇ, ਫੰਕਸ਼ਨ ਤੇ ਗਏ ਹੋਣਗੇ, ਤੇ ਅੱਜ ਉਹਨਾਂ ਨੇ ਕਾਫੀ ਦਿਨਾਂ ਬਾਅਦ ਲੁਧਿਆਣਾ ਪਹੁੰਚ ਕੇ ਮੀਡੀਆ 'ਚ ਕਾਫੀ ਦਿਨਾਂ ਬਾਅਦ ਮੁਖਾਤਬ ਹੋਏ ਹੈ। ਤੇ ਉਹਨਾਂ ਨੇ ਜਿਹੜੀ ਅਹਿਮ ਗੱਲ ਕੀਤੀ ਹੈ ਪੰਜਾਬ ਦੀ ਰਾਜਨੀਤੀ ਨਾਲ ਜਿਹੜੀ ਜੁੜੀ ਵੀ ਸਿੱਧੇ ਤੌਰ ਤੇ, ਸਾਡੇ ਵਰਗੇ ਮੀਡੀਆ ਵਾਲੇ ਮਿੱਤਰ ਨੇ ਕਿਸੇ ਨੇ ਪੁੱਛਿਆ ਉਹਨਾਂ ਨੂੰ ਕਿ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਪੋਲੀਟੀਕਲ ਸੀਨ ਦੀ ਗੱਲ ਕਰਦੇ ਹਾਂ, ਤਾਂ ਸ਼੍ਰੋਮਣੀ ਅਕਾਲੀ ਦਲ ਕਿਸ ਪਾਰਟੀ ਨਾਲ ਸਮਝੌਤਾ ਕਰ ਸਕਦਾ ਹੈ? ਦੇਖੋ, ਸੁਖਬੀਰ ਬਾਦਲ ਦਾ ਵੀ ਬੜਾ ਲੰਬਾ ਤਜਰਬਾ ਹੈ, ਸਿੱਧੇ ਤੌਰ ਤੇ ਤਾਂ ਉਹਨਾਂ ਨੇ ਭਾਜਪਾ ਦਾ ਨਾਂ ਨਹੀਂ ਲਿਆ ਪਰ ਉਹਨਾਂ ਨੇ ਦੇਖੋ ਜਦੋਂ congress ਦੇ ਖਿਲਾਫ ਜਿੱਦਾਂ ਤੁਸੀਂ ਕਹੇ ਡਟ ਕੇ ਬੋਲਦੇ ਆ, ਆਪਦੇ ਖਿਲਾਫ ਤਾਂ ਅੱਜ ਦੀ ਸਾਰੀ ਪ੍ਰੈਸ ਕਾਨਫਰੰਸ ਉਹਨਾਂ ਪੂਰੀ ਝੜੀ ਲਾ ਰੱਖੀ ਹੈ।
ਜੀ,
ਫਿਰ ਬਚੀ ਕਿਹੜੀ ਪਾਰਟੀ ਪੰਜਾਬ 'ਚ? ਭਾਰਤੀ ਜਨਤਾ ਪਾਰਟੀ। ਸੋ ਉਹਨਾਂ ਨੇ ਜਦੋਂ ਔਰ ਜਿਹੜਾ ਪੱਤਰਕਾਰ ਸੀ ਉਹਨੇ ਭਾਜਪਾ ਦਾ ਨਾਂ ਲੈ ਕੇ ਪੁੱਛਿਆ। ਦਿਲਚਸਪ ਗੱਲ ਇਹ ਹੈ ਕਿ ਸਵਾਲ ਇਹ ਪੁੱਛਿਆ ਗਿਆ ਕਿ ਭਾਜਪਾ ਨਾਲ ਵੀ ਸਮਝੌਤਾ ਹੋ ਸਕਦਾ ਹੈ। ਹੁਣ ਜੇ ਤਾਂ ਕਿਸੇ ਪੋਲੀਟੀਕਲ ਆਗੂ ਨੇ ਨਾ ਕਰਨੀ ਹੋਵੇ ਫਿਰ ਤਾਂ ਸਾਫ਼ ਕਹਿ ਦਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ, ਭਾਜਪਾ ਨਾਲ ਤਾਂ ਅਸੀਂ ਜਾ ਹੀ ਨਹੀਂ ਸਕਦੇ, ਕਿਸਾਨਾਂ ਦੇ ਖਿਲਾਫ ਇਹ ਆ ਉਹ ਹੈ, ਕਈ ਗੱਲਾਂ ਕਹੀਆਂ ਜਾ ਸਕਦੀਆਂ ਸੀ।
ਜੀ,
ਪਰ ਜਿਹੜਾ ਉਹਨਾਂ ਦਾ ਜਵਾਬ ਸੀ ਉਹ ਕਹਿੰਦੇ ਜਦੋਂ ਭਾਜਪਾ ਬਾਰੇ ਪੁੱਛਿਆ ਗਿਆ ਤਾਂ ਸੁਖਬੀਰ ਬਾਦਲ ਨੇ ਸਾਫ਼ ਤੌਰ ਉੱਤੇ ਕਿਹਾ ਕਿ ਜਿਹੜੀ ਵੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗੀ, ਪੰਜਾਬ ਦੇ ਹਿੱਤਾਂ ਦੇ ਨਾਲ ਖੜੇਗੀ, ਤਾਂ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਉਹਦੀ ਹਮਾਇਤ ਦੇ ਵਿੱਚ ਨਾਲ ਖੜਾ ਹੋਏਗਾ। ਹੁਣ ਭਾਜਪਾ ਇਹ ਤਾਂ ਕਹਿ ਰਹੀ ਹੈ ਕਿ ਪੰਜਾਬ ਦੇ ਲਈ ਅਸੀਂ ਲੜਾਂਗੇ, ਉਹ ਤਾਂ ਸਗੋਂ ਬਲਕਿ ਇਹ ਕਹਿੰਦੇ ਕਿ congress ਨੇ ਭੱਠਾ ਬਿਠਾਇਆ ਪੰਜਾਬ ਦਾ, ਆਪ ਭੱਠਾ ਬਿਠਾ ਰਹੀ ਹੈ। ਤੇ ਉਹ ਕਹਿੰਦੇ ਸਾਨੂੰ ਮੌਕਾ ਦਿਓ। ਦੋ ਕਾਰਨ ਹੈ, ਇੱਕ ਤਾਂ ਉਹ ਕਹਿੰਦੇ ਸਾਨੂੰ ਮੌਕਾ ਮਿਲਣਾ ਚਾਹੀਦਾ, ਦੂਜਾ ਜਿਹੜਾ ਇੱਕ ਜਿਵੇਂ ਅੱਜ ਕੱਲ੍ਹ ਚੱਲਦਾ ਹੀ ਹੈ ਮਾਰਕੀਟਿੰਗ ਜਿਹਨੂੰ ਕਹਿੰਦੇ ਹਾਂ ਆਪਾਂ, ਉਹ ਮਾਰਕੀਟਿੰਗ ਵੀ ਕਰਦੇ ਆ ਕਿ ਡਬਲ ਇੰਜਨ ਦੀ ਸਰਕਾਰ ਹੋਏਗੀ, ਕੇਂਦਰ 'ਚ ਆਪਣੀ ਸਰਕਾਰ, ਪੰਜਾਬ 'ਚ ਆਪਣੀ ਸਰਕਾਰ, ਡਬਲ ਇੰਜਨ, ਪੰਜਾਬੀਆਂ ਨੂੰ ਮੌਜਾਂ ਹੀ ਮੌਜਾਂ। ਸੋ ਸੁਖਬੀਰ ਬਾਦਲ ਨੇ ਜਿਹੜੀ ਗੱਲ ਕਹੀ ਹੈ ਕਿ ਅਸੀਂ ਉਸ ਪਾਰਟੀ ਨਾਲ ਸਮਝੌਤਾ ਕਰਾਂਗੇ ਜਿਹੜੀ ਪੰਜਾਬ ਦੇ ਹਿੱਤਾਂ 'ਚ ਨਾਲ ਖੜੀ ਹੋਏਗੀ। ਸੋ ਅਕਾਲੀ ਦਲ ਦੇ ਲਿਹਾਜ਼ ਨਾਲ ਜੇ ਦੇਖਿਆ ਜਾਵੇ ਤਾਂ ਫਿਰ ਭਾਜਪਾ ਤਾਂ ਡਟ ਕੇ ਪੰਜਾਬ ਦੇ ਹਿੱਤਾਂ 'ਚ ਨਾਲ ਖੜੀ ਹੈ। ਸੋ ਬਗੈਰ ਨਾਂ ਲਿਆ ਇੱਕ ਸੁਨੇਹਾ ਉਹਨਾਂ ਦੇ ਬਿਆਨ ਤੋਂ, ਉਹਨਾਂ ਦਾ ਜਿਹੜਾ ਕਮੈਂਟ ਆ ਉਹਦੇ ਤੋਂ ਜਾ ਰਿਹਾ ਕਿ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਚੋਣ ਆ ਸਤਾਈ 'ਚ ਜਿਹੜੀ ਆਉਣੀ ਆ, ਹਾਲਾਂਕਿ ਥੋੜ੍ਹਾ ਸਮਾਂ ਹੈ, ਪਰ ਇਹ ਗੱਲ ਬੜੀ ਸਾਫ਼ ਹੈ ਕਿ ਸੁਖਬੀਰ ਬਾਦਲ ਨੇ ਜਿਹੜੀ ਗੱਲ ਕਹੀ ਹੈ ਉਹ ਤੋਂ ਇੱਕ ਸੰਕੇਤ ਮਿਲਦਾ ਕਿ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੋਏਗੀ ਉਹਦੇ 'ਚ ਸ਼੍ਰੋਮਣੀ akalidal ਤੇ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਏਗਾ, ਯਾਨੀ ਇੱਕ ਗੱਠਜੋੜ ਪੰਜਾਬ 'ਚ ਜਿਹੜਾ ਥੋੜ੍ਹੇ ਸਮੇਂ ਲਈ ਟੁੱਟ ਗਿਆ ਸੀ, ਹੁਣ ਨਵੇਂ ਸਿਰੇ ਤੋਂ ਫੇਰ ਬਣਨ ਜਾ ਰਿਹਾ। ਔਰ ਉਹਦੀ ਦੂਜੀ ਅਹਿਮ ਗੱਲ ਇਹ ਵੀ ਹੈ, ਜੇ ਆਪਾਂ ਪੋਲੀਟੀਕਲ ਤੌਰ ਤੇ ਦੇਖੀਏ ਤੇ ਸ਼੍ਰੋਮਣੀ akalidal ਦੀ ਇਸ ਵੇਲੇ ਜੋ ਸਥਿਤੀ ਬਣੀ ਹੋਈ ਹੈ, ਦੇਖੋ ਸਾਰੀਆਂ ਪਾਰਟੀਆਂ ਦਾਅਵੇਦਾਰੀਆਂ ਕਰਦੀਆਂ, ਉਹ ਤਾਂ ਅਧਿਕਾਰ ਹੈ, ਕਿਸੇ ਨੂੰ ਕੋਈ ਮੁਨਕਰ ਨਹੀਂ ਹੋ ਸਕਦਾ ਦਾਅਵੇ ਕਰਨ ਤੋਂ।
ਜੀ
ਪਰ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ akalidal ਜਿਹੜੀ ਲੰਬਾ ਸਮਾਂ ਸੱਤਾ 'ਚ ਰਹੀ ਹੋਵੇ, ਪੰਜ ਵਾਰ ਜਿਨ੍ਹਾਂ ਦੇ ਮੁੱਖ ਮੰਤਰੀ ਬਣ ਗਏ ਹੋਣ, ਪਾਰਟੀ ਨੇ ਪੰਜਾਬ ਲਈ ਮੋਰਚੇ ਲਾਏ ਹੋਣ, ਜੇਲ੍ਹਾਂ ਕੱਟੀਆਂ ਹੋਣ, ਤੇ ਉਸ ਪਾਰਟੀ ਦੀ ਸਥਿਤੀ ਇਹ ਹੋਵੇ ਕਿ ਅੱਜ ਹਾਸ਼ੀਏ ਤੇ ਚਲੀ ਗਈ ਹੈ, ਵਿਧਾਨ ਸਭਾ 'ਚ ਇੱਕ ਦੋ ਮੈਂਬਰ ਹੈ, ਉਹਨਾਂ 'ਚੋਂ ਵੀ ਆਪਣੇ ਆਪਣੇ ਢੰਗ ਨਾਲ ਚੱਲਦੇ ਆ। ਔਰ ਦੂਜੀ ਗੱਲ, ਜਿੱਥੇ ਤੱਕ ਪਾਰਟੀ ਦੇ ਹੋਣ ਦਾ ਸਵਾਲ ਹੈ, ਅਜੇ ਤੱਕ ਪਾਰਟੀ ਨੇ ਸਹੀ ਢੰਗ ਨਾਲ ਆਪਣਾ ਜਥੇਬੰਦਕ ਢਾਂਚਾ ਨਹੀਂ ਖੜਾ ਕੀਤਾ। ਸ਼੍ਰੋਮਣੀ akalidal ਸੁਖਬੀਰ ਬਾਦਲ ਜੀ ਦੀ ਅਗਵਾਈ ਕਰ ਰਿਹਾ ਹੈ। ਉਹਨਾਂ ਦੂਜੇ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ ਭਰਤੀ ਮੁਹਿੰਮ ਵਾਲੀ, ਉਸ ਕਮੇਟੀ ਵੱਲੋਂ ਵੀ ਵੱਡੀ ਚੁਣੌਤੀ ਹੈ। ਸੋ ਸੁਖਬੀਰ ਬਾਦਲ ਨੂੰ ਪੋਲੀਟੀਕਲ ਤੌਰ ਤੇ ਦੂਜਿਆਂ ਤਰ੍ਹਾਂ ਦੀ ਚੁਣੌਤੀ ਔਰ ਪੰਥਕ ਹਿੱਤਾਂ ਦੇ ਅੰਦਰ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ akalidal ਦੇ ਵੱਡਾ ਹਿੱਸਾ ਜਿਹੜਾ ਟੁੱਟ ਕੇ ਦੂਜੇ ਪਾਸੇ ਭਰਤੀ ਕਮੇਟੀ ਨਾਲ ਜਾ ਰੁਲਿਆ ਹੈ, ਉਹਨਾਂ ਦੇ ਵਿੱਚ ਵੀ ਜਾ ਕੇ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਸੋ ਭਰਤੀ ਮੁਹਿੰਮ ਉਹ ਵੀ ਇੱਕ ਵੱਡੀ ਚੁਣੌਤੀ ਖੜੀ ਕਰ ਰਹੀ ਹੈ ਔਰ ਪੋਲੀਟੀਕਲ ਪਾਰਟੀਆਂ ਚੁਣੌਤੀ ਖੜੀਆਂ ਕਰ ਰਹੀਆਂ।
ਜੀ।
ਸੋ ਜੇ ਕਿਧਰੇ ਸਾਂਝ ਦਾ ਰੁੱਖ ਬਣਦਾ ਤਾਂ ਲੱਗਦਾ ਇਹ ਹੈ ਵੀ ਇਸ ਵੇਲੇ ਭਾਜਪਾ ਨਾਲ ਹੀ ਸਾਂਝ ਦੇ ਚਾਂਸਸ, ਔਰ ਉਹਨੇ ਨਾ ਨਹੀਂ ਕੀਤੀ ਇਸ ਗੱਲ ਤੋਂ। ਜੇ ਨਾ ਨਹੀਂ ਕੀਤੀ ਤਾਂ ਸਮਝਿਆ ਜਾ ਸਕਦਾ ਹੈ ਕਿ ਲੁਕਵੇਂ ਸ਼ਬਦਾਂ ਨਾਲ ਹਾਂ ਹੀ ਸਮਝੀ ਜਾਵੇ, ਕਿਉਂਕਿ ਭਾਜਪਾ ਲਗਾਤਾਰ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੀ ਹੈ ਔਰ akalidal ਨੇ ਮੋਟੀ ਜਿਹੀ ਗੱਲ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਹਿੱਤਾਂ ਲਈ ਖੜੇਗਾ ਉਹਨਾਂ ਦੇ ਨਾਲ।
ਜੀ।
ਇਹ ਗੱਲ ਆਪਾਂ ਹੋਰ ਭਾਜਪਾ ਬਾਰੇ ਵੀ ਕਹਿਣੀ ਚਾਹਾਂਗੇ।
ਜੀ।
ਭਾਜਪਾ ਦੇਖੋ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਲਏ, ਪੰਜਾਬ ਲਈ ਜਿੱਡੇ ਮਰਜ਼ੀ ਦਮਗਜ਼ੇ ਮਾਰ ਲਏ, ਦਾਅਵੇ ਕਰ ਲਏ, ਵਾਅਦੇ ਕਰ ਲਏ, ਪਰ ਆਪਣੇ ਤੌਰ ਤੇ ਭਾਜਪਾ ਪੰਜਾਬ 'ਚ ਸੱਤਾ 'ਚ ਨਹੀਂ ਆ ਸਕਦੀ। ਦਾਅਵੇ ਜਿੱਦਾਂ ਮੈਂ ਕਿਹਾ ਕਰਨਾ ਹਰ ਇੱਕ ਦਾ ਅਧਿਕਾਰ ਹੈ। ਸੋ ਭਾਜਪਾ ਅੰਦਰ ਖਾਤੇ ਲੀਡਰਸ਼ਿਪ ਕਿਤੇ ਜਾਣਦੀ ਹੈ ਕਿ ਜੇ akalidal ਨਾਲ ਸਮਝੌਤਾ ਹੋਏਗਾ ਤਾਂ ਚਾਂਸ ਹੋ ਸਕਦੇ ਹੈ। ਖਾਸ ਤੌਰ ਤੇ ਆਪਾਂ ਜੇ ਉਸ ਆਗੂ ਦੀ ਗੱਲ ਕਰੀਏ ਜਿਹੜੇ ਇਸ ਵੇਲੇ ਪ੍ਰਧਾਨ ਨੇ suniljakhar, ਉਹ ਪਿਛਲੇ ਸਮੇਂ ਤੋਂ ਲਗਾਤਾਰ ਇਸ ਗੱਲ ਦੇ ਉੱਤੇ ਜਿਹੜਾ ਹੈਗਾ ਦਾਅਵਾ ਕਰਦੇ ਆ ਰਹੇ ਕਿ akalidal ਨਾਲ ਸਮਝੌਤਾ ਹੋਏਗਾ ਤਾਂ ਦੋਨੇ ਧਿਰਾਂ ਮਜ਼ਬੂਤੀ ਨਾਲ ਇਕੱਠੇ ਹੋ ਕੇ ਲੜਨਗੀਆਂ, ਪੰਜਾਬ 'ਚ ਸੱਤਾ 'ਚ ਵੀ ਆ ਸਕਦੇ ਆ। ਪਰ ਇਹ ਗੱਲ ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਚਾਹੇ ਸ਼੍ਰੋਮਣੀ akalidal ਹੋਵੇ ਤੇ ਚਾਹੇ ਹੋਵੇ ਭਾਰਤੀ ਜਨਤਾ ਪਾਰਟੀ, ਹੁਣ ਨਾ ਤਾਂ ਉਹ ਭਾਰਤੀ ਜਨਤਾ ਪਾਰਟੀ ਰਹੀ ਹੈ, ਨਾ ਹੀ ਉਹ ਸ਼੍ਰੋਮਣੀ akalidal ਰਿਹਾ ਜਿਹੜਾ ਗੱਠਜੋੜ ਵਾਲਾ ਸੀ। ਸਥਿਤੀਆਂ ਬਦਲ ਗਈਆਂ। ਭਾਜਪਾ 'ਚ ਇੱਕ ਪਾਸੇ suniljakhar ਹੈ, ਦੂਜੇ ਪਾਸੇ ਕੈਪਟਨ ਅਮਰਿੰਦਰ ਹੋਣੀ ਵੀ ਬੈਠੇ ਹੈ, ਇਸੇ ਤਰ੍ਹਾਂ ਦਾ ਰਵਨੀਤ ਬਿੱਟੂ ਹੋਣੀ ਬੈਠੇ ਹੈ। ਰਵਨੀਤ ਬਿੱਟੂ ਕੈਬਨਿਟ ਮੰਤਰੀ ਹੈ ਕੇਂਦਰ ਦੇ ਵਿੱਚ, ਔਰ ਪੰਜਾਬ ਦੇ ਅਹਿਮ ਮੁੱਦਿਆਂ ਦੀ ਜਿਹੜੀ ਵਾਗਡੋਰ ਸੰਭਾਲਦੇ ਆ, ਉਹਨਾਂ ਤੇ ਕਮੈਂਟਸ ਕਰਦੇ ਆ, ਹਰ ਜਗ੍ਹਾ ਤੇ ਪੰਜਾਬ ਸਰਗਰਮੀ ਨਾਲ ਪਹੁੰਚਦੇ ਆ। ਸੋ ਕੀ ਰਵਨੀਤ ਬਿੱਟੂ ਨੂੰ akalidal ਦਾ ਸਾਂਝ ਜਿਹੜੀ ਪ੍ਰਵਾਨ ਹੋਏਗੀ, ਕੈਪਟਨ ਅਮਰਿੰਦਰ ਉਹਨਾਂ ਨੂੰ ਸਾਂਝ ਪ੍ਰਵਾਨ ਹੋਏਗੀ? ਸੋ ਭਾਜਪਾ ਦੀ ਪ੍ਰਸਥਿਤੀਆਂ ਕਾਫੀ ਬਦਲੀਆਂ ਵੀ ਹੈ ਤੇ ਗੱਲ ਤਾਂ akalidal ਦੀ ਵੀ ਜਿੱਦਾਂ ਕਿਹਾ ਵੀ akalidal ਵੀ ਉਹ ਨਹੀਂ ਰਿਹਾ, akalidal ਦਾ ਵੀ ਵੱਡਾ ਹਿੱਸਾ ਇਸ ਵੇਲੇ ਭਰਤੀ ਮੁਹਿੰਮ ਨਾਲ ਜੁੜ ਗਿਆ, ਕਮੇਟੀ ਨਾਲ ਜੁੜਿਆ, ਹਰ ਰੋਜ਼ ਉਹ ਮੁਹਿੰਮ ਕਰਦੇ ਆ, ਭਰਤੀ ਕਰਦੇ ਆ। ਸੋ ਇਸ ਕਰਕੇ ਪ੍ਰਸਥਿਤੀਆਂ ਤਾਂ ਬਦਲੀਆਂ ਹੋਈਆਂ। ਇਹਨਾਂ ਬਦਲੀਆਂ ਹੋਈਆਂ ਪ੍ਰਸਥਿਤੀਆਂ 'ਚ akalidal ਤੇ ਭਾਜਪਾ ਦਾ ਗੱਠਜੋੜ ਹੋ ਪਾਏਗਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਰ ਸੁਖਬੀਰ ਬਾਦਲ ਦਾ ਜਿਹੜਾ ਸੰਕੇਤ ਹੈ, ਉਹ ਇਹ ਸੰਕੇਤ ਦਿੰਦਾ ਕਿ ਵੱਡੀ ਸੰਭਾਵਨਾ ਹੈ ਕਿ ਜਿਹੜੀ ਆ ਰਹੀ ਵਿਧਾਨ ਸਭਾ ਚੋਣਾਂ, ਉਸ ਤੋਂ ਪਹਿਲਾਂ ਕਿਸੇ ਵੇਲੇ ਵੀ akalidal ਤੇ ਭਾਜਪਾ ਇੱਕ ਦੂਜੇ ਨਾਲ ਨਵੇਂ ਸਿਰੇ ਤੋਂ ਹੱਥ ਮਿਲਾ ਸਕਦੇ ਆ ਸੱਤਾ ਹਾਸਲ ਕਰਨ ਦੇ ਲਈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੂੰ ਲਗਾਤਾਰ ਘੇਰਿਆ ਜਾਂਦਾ ਹੈ ਵੀ ਦਿੱਲੀ ਤੋਂ ਚੱਲਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਕੁਝ ਵੀ ਨਹੀਂ ਹੈਗਾ। ਉੱਥੇ ਹੀ ਜਦੋਂ ਰਾਜ ਸਭਾ ਦੇ ਮੈਂਬਰ ਦੂਜੇ ਸੂਬਿਆਂ ਚੋਂ ਲਾਏ ਗਏ ਸੀ ਤੇ ਉਦੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਹੋਏ ਸੀ, ਤੇ ਉਸੇ ਤਰ੍ਹਾਂ ਹੁਣ ਵਿਰੋਧੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਹਿੰਦੇ ਜਿਹੜੇ ਚੇਅਰਪਰਸਨ ਨੇ ਉਹ ਦੂਜੇ ਸੂਬਿਆਂ ਦੇ ਲਗਾਏ ਜਾ ਰਹੇ ਨੇ ਜੀ।
ਦੇਖੋ, ਆਪਾਂ ਜਾਣਦੇ ਹਾਂ ਕਿ ਪਿਛਲੇ ਸਮੇਂ ਤੋਂ ਲਗਾਤਾਰ ਪੰਜਾਬ ਦੀਆਂ ਜਿਹੜੀ ਵਿਰੋਧੀ ਧਿਰਾਂ ਹੈ, congress ਹੋਵੇ, akalidal ਹੋਵੇ, ਈਵਨ ਭਾਰਤੀ ਜਨਤਾ ਪਾਰਟੀ, ਸਾਰਿਆਂ ਵੱਲੋਂ ਆਪ ਨੂੰ ਇੱਕ ਸਿੱਧੇ ਤੌਰ ਤੇ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਦੇਖੋ ਜੀ ਦਿੱਲੀ ਵਾਲੇ ਸਰਕਾਰ ਚਲਾਉਂਦੇ ਆ, ਕਿਤੇ ਉਹ ਗੱਲ ਕਰਦੇ ਮਨੀਸ਼ ਸਿਸੋਦੀਆ ਇੱਧਰ ਆ ਰਿਹਾ, ਕਿਤੇ ਅਰਵਿੰਦ kejriwal ਦੀ ਗੱਲ ਕਰਦੇ ਆ। ਹੁਣ ਗੱਲ ਹੈਗੀ ਹੈ ਕਿ ਪੰਜਾਬ 'ਚ ਪੰਜ ਜਿਹੜੀਆਂ ਕਾਰਪੋਰੇਸ਼ਨਾਂ ਬੋਰਡ ਆ ਜਿਹੜੇ ਉਹਨਾਂ ਦੇ ਚੇਅਰਮੈਨ ਦੀ ਨਿਯੁਕਤੀ ਕੀਤੀ ਗਈ ਹੈ। ਉਹ ਜਿਹੜਾ ਮੀਡੀਆ ਜਾਣਕਾਰੀ ਹੈ ਉਹਦੇ ਵਿੱਚ ਜਿਹੜੇ ਦੋ ਚੇਅਰਮੈਨ ਹੈ ਪ੍ਰਦੂਸ਼ਣ ਬੋਰਡ ਦੇ ਚੇਅਰਮੈਨ, ਉਹਦੇ ਮੈਡਮ ਗੁਪਤਾ ਉਹਨਾਂ ਨੂੰ ਲਗਾਇਆ ਗਿਆ, ਕਿਹਾ ਗਿਆ ਕਿ ਉਹ ਦਿੱਲੀ ਤੋਂ ਹੈ। ਇੱਦਾਂ ਹੀ ਜਿਹੜਾ ਹੈਗਾ ਇੱਕ ਹੋਰ ਜਿਹੜਾ ਹੈਗਾ ਚੇਅਰਮੈਨ ਲਗਾਇਆ ਗਿਆ ਜਿਹੜੇ ਕਿ ਇੰਡਸਟਰੀ ਨਾਲ ਸੰਬੰਧਿਤ ਹੈ, ਦੀਪਕ ਚੌਹਾਨ। ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਵੀ ਜਿਹੜੇ ਸੰਦੀਪ ਪਾਠਕ ਹੈ ਉਹਨਾਂ ਦੇ ਕਿਤੇ ਸੰਪਰਕ 'ਚ ਹੈ ਜਾਂ ਰਿਸ਼ਤੇਦਾਰੀ 'ਚੋਂ ਜਾਂ ਸੰਬੰਧਾਂ 'ਚੋਂ ਬਣਦੇ ਹੈ। ਤੇ ਇਸ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ, akalidal, congress, ਉਹਨਾਂ ਵੱਲੋਂ ਫੇਰ ਨਿਸ਼ਾਨੇ ਤੇ ਲਿਆ ਗਿਆ ਕਿ ਦੇਖੋ ਜੀ ਪੰਜਾਬ ਦੇ ਬੋਰਡ ਤੇ ਚੇਅਰਮੈਨ ਹੈ ਤੇ ਨਿਯੁਕਤੀਆਂ ਜਿਹੜੀਆਂ ਹੈਗੀਆਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ, ਬਾਹਰਲਿਆਂ ਨੂੰ ਨਿਯੁਕਤ ਕੀਤਾ ਜਾ ਰਿਹਾ। ਇਹ ਕਿਉਂ ਪੰਜਾਬ ਦੇ ਜਿਹੜੇ ਹੱਕ ਬਣਦੇ ਆ ਦੂਜੀਆਂ ਧਿਰਾਂ ਨੂੰ, ਯਾਨੀ ਦੂਜੇ ਸੂਬਿਆਂ ਤੋਂ ਲੋਕਾਂ ਨੂੰ, ਆਗੂਆਂ ਨੂੰ, ਕਿਉਂ ਇਹ ਫੈਸਲੇ ਨਾਲ ਨਿਯੁਕਤੀਆਂ ਕੀਤੀਆਂ ਜਾ ਰਹੀਆਂ? ਫਿਰ ਇਹਦਾ ਅੰਤਮ ਫੈਸਲਾ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ ਉਸਨੇ ਕਰਨਾ ਹੁੰਦਾ। ਦੇਖੋ, ਵਿਰੋਧੀ ਧਿਰ ਨੇ ਸਵਾਲ ਜ਼ਰੂਰ ਉਠਾਏ ਆ ਕਿ ਦੋ ਚੇਅਰਮੈਨ ਪੰਜਾਬ ਤੋਂ ਬਾਹਰੋਂ ਲਾਏ ਗਏ ਆ, ਪਰ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਅੰਤਮ ਫੈਸਲਾ ਤਾਂ ਪੰਜਾਬ ਦੇ ਵੋਟਰਾਂ ਨੇ ਕਰਨਾ, ਪੰਜਾਬ ਦੇ ਲੋਕਾਂ ਨੇ ਕਰਨਾ। ਜੇ ਤਾਂ ਪ੍ਰਦੂਸ਼ਣ ਬੋਰਡ ਦੀ ਜਿਹੜੀ ਚੇਅਰਮੈਨ ਮੈਡਮ ਗੁਪਤਾ ਚੰਗਾ ਨਤੀਜਾ ਦਿੰਦੇ ਆ, ਇੱਦਾਂ ਇੰਡਸਟਰੀ ਬਾਰੇ ਕੋਈ ਚੰਗੀਆਂ ਗੱਲਾਂ ਹੁੰਦੀਆਂ, ਤਾਂ ਦੀਪਕ ਚੌਹਾਨ ਹੋਣ ਚਾਹੇ ਕੋਈ ਹੋਰ ਹੋਣ, ਨਤੀਜਿਆਂ ਤੇ ਨਿਰਭਰ ਕਰਦਾ ਹੈ।
ਇਹ ਆਪ ਨੇ ਦੇਖਣਾ ਹੈ ਕਿ ਕਿਹਨਾਂ ਨੂੰ ਵਾਗਡੋਰ ਸੌ- ਸੌਂਪਣੀ ਹੈ, ਕਿਹਨਾਂ ਨੂੰ ਜ਼ਿੰਮੇਵਾਰੀ ਦੇਣੀ ਹੈ। ਜੇ ਤਾਂ ਜ਼ਿੰਮੇਵਾਰੀਆਂ ਚੰਗੇ ਹੱਥਾਂ ਜਾਣਗੀਆਂ, ਚੰਗੇ ਨਤੀਜੇ ਹੋਣਗੇ, ਤਾਂ ਪੰਜਾਬ ਵਾਲੇ ਇਹ ਭੁੱਲ ਜਾਣਗੇ ਕਿ ਉੱਥੇ ਗੁਪਤਾ ਸੀ ਤੇ ਦੀਪਕ ਜਿਹੜੇ ਬਾਹਰੋਂ ਆਏ ਆ। ਇਹ ਦੇਖਣਗੇ ਕਿ ਪੰਜਾਬ ਲਈ ਕੀ ਕੀਤਾ ਗਿਆ। ਤੇ ਜੇ ਪੰਜਾਬ ਲਈ ਕੁਝ ਨਹੀਂ ਕੀਤਾ ਗਿਆ ਤਾਂ ਫੇਰ ਜਿਹੜਾ ਹੈਗਾ ਇਕੱਲਾ ਸਵਾਲ ਜਿਹੜਾ ਗੁਪਤਾ ਜਾਂ ਦੀਪਕ ਚੌਹਾਨ ਦਾ ਨਹੀਂ, ਸਵਾਲ ਤਾਂ ਸਮੁੱਚੇ ਤੌਰ ਤੇ ਦੇਖੋ, ਜਦੋਂ ਫੈਸਲੇ ਹੁੰਦੇ ਆ ਉਦੋਂ ਤਾਂ ਫਿਰ ਸਰਕਾਰਾਂ ਤੇ ਨਿਰਭਰ ਕਰਦਾ ਹੈ। ਇਹ ਠੀਕ ਹੈ ਕਿ ਵਿਰੋਧੀ ਧਿਰਾਂ ਕੋਈ ਮੌਕਾ ਨਹੀਂ ਹੱਥੋਂ ਜਾਣ ਦਿੰਦੀਆਂ, ਕੋਈ ਚਾਹੇ ਚੇਅਰਮੈਨ ਦੀ ਨਿਯੁਕਤੀ ਹੋਵੇ, ਚਾਹੇ ਕੋਈ ਬਾਹਰੋਂ ਆ ਕੇ ਕੋਈ ਟ੍ਰਾਂਸਫਰ ਪੋਸਟਿੰਗ ਦੀ ਗੱਲ ਹੋਵੇ, ਜ਼ਰੂਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਪਰ ਓਵਰਆਲ ਪਰਫਾਰਮੈਂਸ ਸਰਕਾਰਾਂ ਦੀ ਦੇਖੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਪਰਫਾਰਮੈਂਸ ਹੈ ਸਤਾਈ ਚ ਕਿਹੋ ਜਿਹੀ ਰਹੇਗੀ, ਫੈਸਲਾ ਉਸ ਪਰਫਾਰਮੈਂਸ ਤੇ ਆਧਾਰਿਤ ਹੋਏਗਾ। ਮੈਂ ਦੇਖਦਾ ਪਿਛਲੇ ਸਮੇਂ 'ਚ ਕਿੰਨੇ ਪਾਰਟੀਆਂ ਆਈਆਂ, ਸੱਤਾ 'ਚ ਆਈਆਂ, congress ਆਈ, akalidal, ਭਾਜਪਾ ਆਏ, ਉਹਨਾਂ ਨੇ ਕਿੰਨੇ ਬੋਰਡਾਂ ਦੇ ਚੇਅਰਮੈਨ, ਕਾਰਪੋਰੇਸ਼ਨ ਦੇ ਚੇਅਰਮੈਨ ਲਾਏ। ਕੋਈ ਸ਼ਾਇਦ ਪੰਜਾਬੀਆਂ ਨੂੰ ਕਿਸੇ ਦੇ ਨਾਂ ਵੀ ਚੇਤੇ ਨਹੀਂ ਹੋਣਗੇ। ਚੇਤੇ ਰੱਖਿਆ ਜਾਂਦਾ ਹੈ ਕਿ ਕੌਣ ਮੁੱਖ ਮੰਤਰੀ ਔਰ ਉਹਦੀ ਅਗਵਾਈ 'ਚ ਪਰਫਾਰਮੈਂਸ ਕਿਹੋ ਜਿਹੀ ਰਹੀ। ਸੋ ਅੰਤਮ ਫੈਸਲਾ ਤੇ ਇਸ ਗੱਲ ਤੇ ਹੋਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਦੇ ਭਰੋਸੇ ਤੇ ਖਰਾ ਉਤਰ ਸਕੀ ਹੈ, ਉਹਨਾਂ ਦੀ ਪਰਫਾਰਮੈਂਸ ਉਹਨਾਂ ਨੂੰ ਪਸੰਦ ਹੈ। ਫੈਸਲਾ ਇਸ ਗੱਲ ਤੇ ਹੋਏਗਾ, ਕਿਸੇ ਬੋਰਡ ਦੇ ਕਾਰਪੋਰੇਸ਼ਨ ਦਾ ਚੇਅਰਮੈਨ ਕੋਈ ਲੱਗ ਜੇ ਨਾ ਲੱਗ ਜੇ, ਇਹ ਤਾਂ ਵਿਰੋਧੀ ਧਿਰਾਂ ਲਈ ਤਾਂ ਇੱਕ ਮਸਾਲਾ ਜਾਂ ਮੌਕਾ ਜ਼ਰੂਰ ਮਿਲ ਜਾਂਦਾ ਹੈ, ਪਰ ਆਮ ਸਧਾਰਨ ਲੋਕਾਂ ਲਈ ਇਹਦੇ ਨਾਲ ਕੋਈ ਬਹੁਤਾ ਫਰਕ ਪੈਂਦਾ ਨਜ਼ਰ ਨਹੀਂ ਆਉਂਦਾ। ਜੀ।
ਜੀ, ਸੋ ਦੂਜੇ ਪਾਸੇ ਨਾਲ ਹੀ ਸਰਕਾਰ ਦੀ ਇੱਕ ਹੋਰ ਗੱਲ ਕਰਾਂਗੇ, ਜਿੱਥੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਹਿੱਤ ਦੇ ਵਿੱਚ ਫੈਸਲੇ ਲਏ ਜਾਂਦੇ ਨੇ ਜਾਂ ਕਿਸਾਨਾਂ ਨੂੰ ਤੋਹਫੇ ਦਿੱਤੇ ਜਾਂਦੇ ਨੇ, ਉੱਥੇ ਹੀ ਕਿਸਾਨ ਸਰਕਾਰ ਦੇ ਉੱਤੇ ਭੜਕਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਜੋ ਕਿਸਾਨਾਂ ਦੇ ਨਾਲ ਹੋਇਆ ਸਭ ਨੂੰ ਪਤਾ ਹੈ, ਆਪਾਂ ਗੱਲ ਦੁਹਰਾਵਾਂਗੇ ਨਹੀਂ। ਪਰ ਚੇਤਨ ਸਿੰਘ ਜੋੜਾ ਮਾਜਰਾ ਦਾ ਅੱਜ ਮੁੜ ਤੋਂ ਵਿਰੋਧ ਕੀਤਾ ਗਿਆ। ਹਾਲਾਂਕਿ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਵੀ ਤੁਹਾਡੀ ਟਰਾਲੀ ਚੋਰੀ ਹੋਈ ਹੈ, ਤੁਹਾਡੇ ਪਿੰਡ ਦੀ ਹੋਈ ਹੈ, ਜੇ ਟਰਾਲੀ ਨਾ ਮਿਲੀ ਤਾਂ ਤੁਹਾਨੂੰ ਮੈਂ ਦੂੰਗਾ। ਪਰ ਕਿਸਾਨ ਕਹਿੰਦੇ ਤੁਸੀਂ ਬਾਕੀ ਮੁੱਦਿਆਂ ਤੇ ਗੱਲ ਕਰੋ। ਚੇਤਨ ਸਿੰਘ ਜੋੜਾ ਮਾਜਰਾ ਕਹਿੰਦੇ ਨੇ ਵੀ ਮੇਰੇ ਹਲਕੇ ਦੀ ਗੱਲ ਕਰੋ, ਮੇਰੇ ਹਲਕੇ ਦਾ ਕੀ ਮੁੱਦਾ ਹੈ, ਮੈਂ ਉਹ ਹੱਲ ਕਰ ਸਕਦਾ।
ਚੇਤਨ ਸਿੰਘ ਜੋੜਾ ਮਾਜਰਾ ਦੇ ਕਮੈਂਟਸ ਮੈਂ ਵੀ ਸੁਣਿਆ, ਉਹਨਾਂ ਨੇ ਕਿਹਾ ਕਿ ਮੇਰੇ ਹਲਕੇ ਦੀ ਗੱਲ ਕਰੋ। ਕੋਈ ਕਿਸਾਨ ਟਰਾਲੀ ਦੀ ਗੱਲ ਕਹਿ ਰਿਹਾ ਸੀ, ਉਹਨੇ ਆਪਣੇ ਕਿਸੇ ਨੇੜਲੇ ਸਾਥੀ ਨੂੰ ਜਾਂ ਸ਼ਾਇਦ ਅਧਿਕਾਰੀ ਨੂੰ ਇਹ ਵੀ ਕਿਹਾ ਕਿ ਇਹਨਾਂ ਦਾ ਨੰਬਰ ਨੋਟ ਕਰੋ, ਇਹਨੀ ਟਰਾਲੀ ਲੱਭ ਕੇ ਦਿਆਂਗੇ, ਕੁਛ ਇੱਦਾਂ ਦਾ, ਇਹਨਾਂ ਦੀ ਜਿਹੜੀ ਕੰਪਲੇਂਟ ਆ ਉਹ ਦੇਖੋ। ਹੁਣ ਸਵਾਲ ਇਹ ਹੈ ਕਿ ਟਰਾਲੀ ਲੱਭਣ ਦਾ ਮਾਮਲਾ ਨਹੀਂ, ਸਵਾਲ ਤਾਂ ਪੰਜਾਬ ਪੱਧਰ ਤੇ ਸਵਾਲ ਉੱਠਣ ਦਾ ਹੈ। ਉਹ ਤੋਂ ਟਰਾਲੀਆਂ ਕਿੰਨੀਆਂ ਚੋਰੀ ਹੋਈਆਂ, ਨਹੀਂ ਹੋਈਆਂ, ਇਹ ਟਰਾਲੀਆਂ ਐਸੀਆਂ ਜਿਹੜੀਆਂ ਵਿਧਾਇਕਾਂ ਦੇ ਗਿੱਟਿਆਂ ਨਾਲ ਵੱਜ ਗਈਆਂ, ਜਿੱਥੇ ਜਾਂਦੇ ਆ ਉੱਥੇ ਹੀ ਵੱਜਦੀਆਂ ਜਾ ਕੇ। ਹੁਣ ਚੇਤਨ ਸਿੰਘ ਜੋੜਾ ਮਾਜਰਾ ਦੇਖੋ, ਕੈਬਨਿਟ ਮੰਤਰੀ ਵੀ ਰਹੇ ਆ, ਜ਼ਿੰਮੇਵਾਰ ਆਗੂ ਨੇ, ਐਮਐਲਏ ਆਪਣੇ ਹਲਕੇ ਨੂੰ ਜਿਹੜਾ ਨੁਮਾਇੰਦਗੀ ਕਰਦੇ ਆ ਹਲਕੇ ਦੀ, ਉਹ ਕਹਿੰਦੇ ਮੇਰੇ ਨਾਲ ਹਲਕੇ ਦੀ ਗੱਲ ਕਰੋ। ਹੁਣ ਜਿਹੜੀ ਪੋਲੀਟੀਕਲ ਪਾਰਟੀ ਸੱਤਾ 'ਚ ਹੁੰਦੀ ਆ ਉਹ ਤਾਂ ਸਮੁੱਚੇ ਪੰਜਾਬ ਲਈ, ਸਾਰੇ ਪੰਜਾਬ ਲਈ ਜ਼ਿੰਮੇਵਾਰ ਹੋਏਗੀ ਨਾ।
ਕੇਵਲ ਹਲਕੇ ਲਈ ਜ਼ਿੰਮੇਵਾਰੀ ਦੀ ਗੱਲ ਨਹੀਂ, ਕਿਉਂਕਿ ਜੋੜਾ ਮਾਜਰਾ ਜੀ ਨੂੰ ਫਿਰ ਮੌਕੇ ਤੇ ਜਿਹੜਾ ਸਵਾਲ ਦਾ ਜਵਾਬ ਆਉੜਿਆ, ਉਹਨਾਂ ਨੇ ਕਹਿ ਕਿ ਮੇਰੇ ਹਲਕੇ ਦੀ ਗੱਲ ਕਰੋ। ਪਰ ਇਹ ਦਿੱਕਤ ਜ਼ਰੂਰ ਆ ਰਹੀ ਹੈ ਕਿਉਂਕਿ ਕਿਸਾਨਾਂ ਨੂੰ ਜਿੱਥੇ ਜਾਂਦੇ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ, ਕੈਬਨਿਟ ਮੰਤਰੀ ਹੋਣ, ਅਕਸਰ ਆਪਾਂ ਦੇਖਦੇ ਹਾਂ ਕਈ ਥਾਵਾਂ ਤੇ। ਹੁਣ ਅੱਜ ਜਦੋਂ ਜੋੜਾ ਮਾਜਰਾ ਨਾਲ ਕਿਸਾਨ ਆਗੂ ਗੱਲ ਕਰ ਰਹੇ ਸੀ, ਦੇਖੋ ਤਾਂ ਸਧਾਰਨ ਕਿਸਾਨ ਹੁੰਦੇ ਆ ਜਾਂ ਆਗੂ ਹੁੰਦੇ ਆ, ਤੇ ਦੂਜੇ ਪਾਸੇ ਇੱਕ ਨੇਤਾ ਖੜਾ ਹੁੰਦਾ, ਫਿਰ ਮੀਡੀਆ 'ਚ ਵਾਇਰਲ ਵੀ ਹੁੰਦੀਆਂ ਜਿਹੜੀਆਂ ਵੀਡੀਓ ਹੁੰਦੀਆਂ, ਉਹ ਖਾਸੀ ਤੂੰ ਤੂੰ ਮੈਂ ਮੈਂ ਹੁੰਦੀ ਜਿਹੜੀ ਹੈ ਮੀਡੀਆ 'ਚ ਵਾਇਰਲ ਵੀ ਹੋਈ ਹੈ। ਜੋੜਾ ਮਾਜਰਾ ਜੋ ਮਰਜ਼ੀ ਜਵਾਬ ਦੇਣ, ਪਰ ਕਿਸਾਨ ਕਹਿੰਦੇ ਕਿ ਤੁਸੀਂ ਇੱਦਾਂ ਕੀਤਾ ਜੀ, ਤੁਸੀਂ ਸ਼ੰਭੂ 'ਚ ਇੱਦਾਂ ਕੀਤਾ, ਤੁਸੀਂ ਸਾਡੇ ਤੁਸੀਂ ਤਾਂ ਮੰਤਰੀ ਰਹੇ ਹੋ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਸਾਡੇ ਮੋਰਚੇ ਤੇ ਨਹੀਂ ਆਏ। ਹਾਲਾਂਕਿ ਜੋੜਾ ਮਾਜਰਾ ਨੇ ਜਸਟੀਫਿਕੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤਾਂ ਜਦੋਂ ਦਿੱਲੀ ਮੋਰਚਾ ਸੀ ਦੋ ਮਹੀਨੇ ਉੱਥੇ ਰਿਹਾ, ਤੁਸੀਂ ਮੈਨੂੰ ਕਿਵੇਂ ਕਹਿ ਸਕਦੇ ਹੋ, ਮੈਂ ਤਾਂ ਆਪ ਕਿਸਾਨਾਂ ਦਾ ਹਿਤੈਸ਼ੀ ਹਾਂ। ਪਰ ਇੰਨੀ ਗੱਲ ਜ਼ਰੂਰ ਹੈ ਕਿ ਜੋ ਸਵਾਲ ਜਵਾਬ ਦਾ ਸਿਲਸਿਲਾ ਪੰਜਾਬ 'ਚ ਸ਼ੁਰੂ ਹੋਇਆ ਵਾ ਤੂੰ ਤੂੰ ਮੈਂ ਮੈਂ ਵਾਲਾ, ਉਹ ਕਿਧਰੇ ਪਰੇਸ਼ਾਨੀ ਦਾ ਕਾਰਨ ਜ਼ਰੂਰ ਬਣਦਾ ਨਜ਼ਰ ਆ ਰਿਹਾ ਆਪਦੇ ਵਿਧਾਇਕਾਂ ਲਈ, ਮੰਤਰੀਆਂ ਲਈ ਤੇ ਆਗੂਆਂ ਦੇ ਲਈ। ਜੀ
ਜੀ ਸੋ ਪੰਜਾਬ ਦੇ ਵਿੱਚ ਮੁੜ ਤੋਂ ਪਾਣੀਆਂ ਦਾ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਅੱਜ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਹੈ ਤੇ ਅਗਲੀ ਤਰੀਕ ਪਾ ਦਿੱਤੀ ਗਈ ਹੈ ਜੀ।
ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਲਗਾਤਾਰ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਦੇਖੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿੱਦਾਂ ਆਪਾਂ ਕਿਹਾ ਕਿ ਆਪਾਂ ਲੰਬੀ ਗੱਲ ਇਹਦੇ ਤੇ ਪਹਿਲਾਂ ਕਰਦੇ ਰਹੇ, ਉਹਨੂੰ ਦੁਹਰਾਵਾਂਗੇ ਨਹੀਂ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਦੀ ਪਹਿਰੇਦਾਰੀ ਕੀਤੀ, ਜਿਸ ਤਰ੍ਹਾਂ ਉਹਨਾਂ ਦੇ ਕੈਬਨਿਟ ਮੰਤਰੀ ਨੇ ਪਹਿਰਾ ਦਿੱਤਾ ਨੰਗਲ ਡੈਮ ਤੇ ਜਾ ਕੇ, ਔਰ ਪੰਜਾਬ ਦੇ ਅਧਿਕਾਰੀਆਂ ਨੂੰ ਵੀ ਆਪਾਂ ਅਕਸਰ ਕਹਿੰਦੇ ਹਾਂ ਕਿ ਸ਼ਾਬਾਸ਼ ਦੇ ਹੱਕਦਾਰ ਹੈ, ਉਹਨਾਂ ਨੇ ਵੀ ਜਿਹੜਾ ਹੈਗਾ ਨੰਗਲ ਡੈਮ ਦੇ ਜਿਹੜੇ ਗੇਟ ਆ ਖੋਲ੍ਹਣ ਤੋਂ ਇਨਕਾਰ ਕਰਤਾ ਕਿ ਫਾਲਤੂ ਪਾਣੀ ਦੇਣ ਨੂੰ ਨਹੀਂ ਹੈ। ਹੁਣ ਸਵਾਲ ਇਹ ਹੁੰਦਾ ਹੈ ਕਿ ਹਰਿਆਣਾ ਵਾਲੇ ਪੰਜਾਬ ਦੇ ਪਿੱਛੇ ਕਿਉਂ ਪਏ ਹੈ? ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਹਿ ਰਿਹਾ ਕਿ ਤੁਹਾਡੇ ਦੂਜੇ ਪਾਸੇ ਗੁਆਂਢ ਚ ਵਿੱਚ ਦੀ ਜਮਨਾ ਵਗਦੀ ਹੈ, ਇੰਨਾ ਪਾਣੀ ਵਗਦਾ, ਕਹਿੰਦੇ ਅੱਗੇ ਜਾ ਕੇ ਸਾਗਰ 'ਚ ਡਿੱਗਦਾ ਹੈ, ਤੁਸੀਂ ਉਹਦਾ ਕਿਉਂ ਨਹੀਂ ਸਹੀ ਢੰਗ ਨਾਲ ਇਸਤੇਮਾਲ ਕਰਦੇ? ਸਗੋਂ ਉਹਦੇ ਤੋਂ ਨਹਿਰਾਂ ਕੱਢੋ, ਕੋਈ ਸਿਸਟਮ ਡਿਵੈਲਪ ਕਰੋ, ਜਮਨਾ ਦਾ ਪਾਣੀ ਤਾਂ ਪੰਜਾਬ ਤੱਕ ਆ ਸਕਦਾ ਹੈ। ਪੰਜਾਬ ਦੇ ਪਾਣੀਆਂ ਤੇ ਅੱਖ ਜਾਂ ਪੰਜਾਬ ਦੇ ਪਾਣੀਆਂ ਤੇ ਨਜ਼ਰ ਹੀ ਕਿਉਂ? ਅੱਜ ਹੁਣ ਜਿਹੜੀ ਹੈਗੀ ਹੈ ਹਰਿਆਣਾ ਦੀ ਇੱਕ ਦੂਜੀ ਵਿਰੋਧੀ ਧਿਰ ਜਿਹੜੇ ਪਹਿਲਾਂ ਸੱਤਾ ਦੇ ਵਿੱਚ ਵੀ ਰਹੇ ਹੈ, ਦਿਗਵਿਜੇ ਚੌਟਾਲਾ, ਉਹ ਚੌਟਾਲਾ ਵੱਲੋਂ ਜਿਹੜਾ ਹਰਿਆਣਾ ਦੇ ਗਵਰਨਰ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਦੇ ਕੇ ਗੱਲ ਕੀਤੀ ਗਈ ਕਿ ਜੀ ਕੇਂਦਰ ਨੂੰ ਕਿਹਾ ਜਾਵੇ ਐਸ ਵਾਈ ਐਲ ਦੇ ਮੁੱਦੇ ਤੇ ਪੰਜਾਬ ਸਹਿਮਤੀ ਨਹੀਂ ਬਣਾ ਰਿਹਾ, ਐਸ ਵਾਈ ਐਲ ਰਾਹੀਂ ਹਰਿਆਣਾ ਨੂੰ ਪਾਣੀ ਮਿਲਣਾ ਚਾਹੀਦਾ। ਇੱਦਾਂ ਹੀ ਭਾਖੜਾ ਬੋਰਡ ਦੇ ਪਾਣੀਆਂ ਦੀ ਗੱਲ ਕੀਤੀ ਗਈ ਹੈ ਕਿ ਜੀ ਪੰਜਾਬ ਧੱਕਾ ਕਰ ਰਿਹਾ। ਹੁਣ ਚੌਟਾਲਾ ਹੁਣ ਦੇਖੋ ਫਿਰ ਗੱਲ ਕਰਨ ਦਾ ਲਹਿਜ਼ਾ ਹੁੰਦਾ ਨਾ, ਧਮਕੀਆਂ ਵੀ ਦੇ ਰਿਹਾ ਨਾਲ ਕਿ ਜੀ ਪੰਜਾਬ ਨਹੀਂ ਮੰਨੇਗਾ ਤਾਂ ਫਿਰ ਟੇਢੀ ਉਂਗਲੀ ਨਾਲ ਵੀ ਅਸੀਂ ਆਪਣਾ ਕੰਮ ਲੈਣਾ ਜਾਣਦੇ ਹਾਂ।
ਸੋ ਇੱਕ ਪਾਸੇ ਇਹ ਵੀ ਕਹਿ ਰਿਹਾ ਕਿ ਬੂੰਦ ਬੂੰਦ ਅਸੀਂ ਪਾਣੀ ਦੀ ਲੈ ਕੇ ਰਹਾਂਗੇ। ਪੰਜਾਬ ਵਾਲੇ ਕਹਿੰਦੇ ਸਾਡੇ ਕੋਲ ਤਾਂ ਪਾਣੀ ਨਹੀਂ, ਪੰਜਾਬ ਤਾਂ ਪਹਿਲਾਂ ਹੀ ਪਿਆਸਾ, ਪੰਜਾਬ ਕਿੱਥੋਂ ਪਾਣੀ ਦੇ ਸਕਦਾ? ਸੋ ਬੇਲੋੜੀ ਇੱਕ ਪੋਲੀਟੀਕਲ ਰਾਜਨੀਤੀ ਕੀਤੀ ਜਾ ਰਹੀ ਹੈ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਮੁੱਖ ਮੰਤਰੀ ਭਗਵੰਤ ਮਾਨ ਨੇ ਲਗਾਤਾਰ ਪਹਿਰੇਦਾਰੀ ਕੀਤੀ ਇਸ ਮਾਮਲੇ 'ਚ, ਚਾਹੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਪਾਣੀ ਛੱਡਣ ਦਾ ਮਾਮਲਾ ਹੋਵੇ। ਅੱਜ ਆਪਾਂ ਜਦੋਂ ਗੱਲ ਕਰ ਰਹੇ ਹਾਂ ਕਿ ਇੱਕ ਦਿਨ ਬਾਅਦ, ਯਾਨੀ ਠੀਕ ਇੱਕੀ ਮਈ ਨੂੰ ਨਵੇਂ ਸਿਰੇ ਤੋਂ ਜਿਹੜੇ ਸੰਬੰਧਿਤ ਰਾਜ ਹੈ, ਰਾਜਸਥਾਨ ਹੈ, ਹਰਿਆਣਾ ਹੈ, ਪੰਜਾਬ ਹੈ, ਉਹਨਾਂ ਦੀ ਪਾਣੀ ਦੀ ਨਵੇਂ ਸਿਰੇ ਤੋਂ ਵੰਡ ਹੋਏਗੀ ਕਿ ਪਾਣੀ ਜਿੰਨੇ ਜਿੰਨੇ ਹਿੱਸੇ ਦਾ ਪਾਣੀ ਮਿਲਣਾ ਚਾਹੀਦਾ ਮਿਲੇਗਾ। ਸੋ ਅੱਠ ਦਸ ਦਿਨਾਂ ਦੀ ਗੱਲ ਸੀ, ਹੁਣ ਵੀ ਉਹਨਾਂ ਦਿਨਾਂ ਦੇ ਮੁਤਾਬਕ ਹੀ ਪਾਣੀ ਦੀ ਵੰਡ ਹੋਏਗੀ ਨਾ, ਨਵੇਂ ਜਿਸ ਤਰ੍ਹਾਂ ਦਾ ਸਿਸਟਮ ਹੈ ਉਹਦੇ ਮੁਤਾਬਕ ਪਾਣੀ ਵੰਡਿਆ ਜਾਏਗਾ। ਤੇ ਕਿਉਂ ਇੰਨੇ ਦਿਨ ਪੰਜਾਬ ਨੂੰ ਖੱਜਲ ਖੁਆਰ ਕੀਤਾ ਗਿਆ? ਇੱਕ ਪਾਸੇ ਤਾਂ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹੈ, ਦੂਜੇ ਪਾਸੇ ਪੰਜਾਬ ਜਿਹੜਾ ਹੈਗਾ ਲਗਾਤਾਰ ਬਾਰਡਰ ਤੇ ਹੋਣ ਕਾਰਨ ਨਾਲ ਲੰਬਾ ਚੌੜਾ ਬਾਰਡਰ ਲੱਗਦਾ ਪਾਕਿਸਤਾਨ ਦੇ, ਪਾਕਿਸਤਾਨ ਦੀਆਂ ਸਾਜ਼ਿਸ਼ਾਂ, ਉਹਨਾਂ ਦੀਆਂ ਸ਼ਰਾਰਤਾਂ ਦਾ ਸਾਹਮਣਾ ਕਰ ਰਿਹਾ ਸੀ, ਡਰੋਨਾਂ ਦਾ ਸਾਹਮਣਾ ਕਰ ਰਿਹਾ, ਮਿਜ਼ਾਈਲਾਂ ਦਾ ਸਾਹਮਣਾ ਕਰ ਰਿਹਾ। ਦੂਜੇ ਪਾਸੇ ਹਰਿਆਣਾ ਵਾਲੇ ਪਿੱਛੇ ਪਏ ਹੋ ਕਿ ਸਾਨੂੰ ਪਾਣੀ ਦਿਓ, ਪੰਜਾਬ ਕਹਿੰਦਾ ਮੇਰੇ ਕੋਲ ਪਾਣੀ ਨਹੀਂ, ਦੇਵਾਂ ਕਿੱਥੋਂ? ਸੋ ਘੱਟੋ ਘੱਟ ਦੇਸ਼ ਦੇ ਹਿੱਤ ਦੇ ਵਿੱਚ ਹਰਿਆਣਾ ਦਾ ਵੀ ਇਹ ਬਣਦਾ ਹੈ ਕਿ ਆਪਣੇ ਹਿੱਸੇ ਦਾ ਪਾਣੀ ਹੁਣ ਕੱਲ੍ਹ ਤੋਂ ਨਵੇਂ ਸਿਰੇ ਤੋਂ ਪਾਣੀ ਦੀ ਵੰਡ ਹੋਣੀ ਹੈ, ਜੋ ਬਣਦਾ ਆਪਣਾ ਹਿੱਸਾ ਲੈ ਲੇ। ਕਿਉਂ ਪੰਜਾਬ ਦੇ ਪਿੱਛੇ ਪਏ? ਐਵੇਂ ਐਸ ਵਾਈ ਐਲ ਦਾ ਮੁੱਦਾ ਹੈ। ਪੰਜਾਬ ਦਾ ਬੜਾ ਸਪਸ਼ਟ ਜਿਹਾ ਸਟੈਂਡ ਹੈ ਕਿ ਐਸ ਵਾਈ ਐਲ ਬਣਾ ਲਓ, ਐਸ ਵਾਈ ਐਲ ਬਣਾ ਕੇ ਕਰੋਗੇ ਕੀ ਜੇ ਪੰਜਾਬ ਕੋਲੇ ਦੇਣ ਨੂੰ ਫਾਲਤੂ ਪਾਣੀ ਹੈ ਹੀ ਨਹੀਂ? ਪੰਜਾਬ ਦਾ ਬੜਾ ਸਪਸ਼ਟ ਸਟੈਂਡ ਹੈ। ਪੰਜਾਬ ਕਹਿੰਦਾ ਕਿ ਪਹਿਲਾਂ ਪਾਣੀਆਂ ਦੀ ਵੰਡ ਨਵੇਂ ਸਿਰੇ ਤੋਂ ਕਰੋ। ਦੇਖੋ ਦਹਾਕੇ ਬੀਤ ਗਏ ਹੈ ਜਿਸ ਤੋਂ ਪਾਣੀ ਦੀ ਵੰਡ ਹੋਈ ਸੀ, ਨਾ ਤਾਂ ਉਹ ਪਾਣੀਆਂ ਦੀ ਵੰਡ ਰਹੀ ਹੈ, ਨਾ ਉਹ ਪਾਣੀ ਰਿਹਾ ਦਰਿਆਵਾਂ 'ਚ ਉਸ ਢੰਗ ਨਾਲ। ਨਵੇਂ ਸਿਰੇ ਤੋਂ ਪਾਣੀਆਂ ਦੀ ਵੰਡ ਨੂੰ ਅੰਕਿਆ ਜਾਵੇ, ਦੇਖਿਆ ਜਾਵੇ, ਉਸ ਮੁਤਾਬਕ ਨਵੀਂ ਵੰਡ ਹੋਣੀ ਚਾਹੀਦੀ ਹੈ ਤੇ ਫਿਰ ਐਸ ਵਾਈ ਐਲ ਦੀ ਲੋੜ ਹੈ ਤਾਂ ਬਣਾਈ ਜਾਵੇ। ਪਹਿਲਾਂ ਹੀ ਐਸ ਵਾਈ ਐਲ ਤੇ ਅਰਬਾਂ ਰੁਪਏ ਖਰਚ ਕਰ ਲਈਏ, ਪਾਣੀ ਹੋਵੇ ਨਾ, ਉਹਦਾ ਲਾਭ ਕੀ? ਸੋ ਪੰਜਾਬ ਦੇ ਨਜ਼ਰੀਏ ਨੂੰ ਵੀ ਵੇਖਣ ਦੀ ਲੋੜ ਹੈ। ਬੇਸ਼ੱਕ ਮਾਮਲਾ ਸੁਪਰੀਮ ਕੋਰਟ 'ਚ ਹੈ, ਸੁਪਰੀਮ ਕੋਰਟ ਵੀ ਲਗਾਤਾਰ ਕਹਿ ਰਿਹਾ ਕੇਂਦਰ ਨੂੰ ਕਿ ਇਸ ਮਾਮਲੇ 'ਚ ਲੈ ਕੇ ਜਿਹੜਾ ਹੈਗਾ ਇਸ ਮਾਮਲੇ 'ਚ ਸਾਲਸ ਬਣੇ ਔਰ ਜਿਹੜਾ ਇਸ ਮਾਮਲੇ ਦੇ ਨਿਪਟਾਰੇ ਦੇ ਵੱਲ ਅੱਗੇ ਵਧਿਆ ਜਾਏ। ਪਰ ਪੰਜਾਬ ਇਸ ਮਾਮਲੇ 'ਚ ਕਿਵੇਂ ਅੱਗੇ ਵਧ ਸਕਦਾ? ਪੰਜਾਬ ਕੋਲ ਪਾਣੀ ਹੋਏਗਾ ਤਾਂ ਅੱਗੇ ਵਧੇਗਾ ਨਾ। ਜੇ ਪੰਜਾਬ ਦੇ ਹਿੱਸੇ ਦਾ ਪਾਣੀ, ਦੇਖੋ ਪੰਜਾਬ ਦੀ ਤਰਾਸਦੀ ਕੀ ਹੈ, ਗੱਲ ਥੋੜ੍ਹੀ ਲੰਬੀ ਹੋ ਜਾਂਦੀ ਹੈ ਪਰ ਜਦੋਂ ਦੁਖਾਂਤ ਹੁੰਦਾ ਤਾਂ ਫਿਰ ਗੱਲ ਤਾਂ ਕਰਨੀ ਪੈਂਦੀ ਹੈ। ਪੰਜਾਬ ਦੀ ਤਰਾਸਦੀ, ਪੰਜਾਬ ਦੇ ਦਰਿਆ, ਪੰਜਾਬ ਦੇ ਪਾਣੀ, ਔਰ ਸਭ ਤੋਂ ਵੱਧ ਪੰਜਾਣੀ ਪਾਣੀ ਜਿਹੜਾ ਮਿਲ ਰਿਹਾ ਰਾਜਸਥਾਨ ਨੂੰ ਔਰ ਹਰਿਆਣਾ ਨੂੰ, ਯਾਨੀ ਦਰਿਆ ਲੰਘਣ ਪੰਜਾਬ ਦੀ ਤੇ ਪਾਣੀ ਵਰਤੇ ਰਾਜਸਥਾਨ ਤੇ ਹਰਿਆਣਾ। ਫਿਰ ਕਿਹਾ ਜਾਵੇ ਕਿ ਪੰਜਾਬ ਧੱਕਾ ਕਰਦਾ। ਇਹ ਕਿਹੋ ਜਿਹੀ ਅਣਹੋਣੀ ਆ ਪੰਜਾਬ ਨਾਲ ਪਾਣੀਆਂ ਦੀ ਵੰਡ ਦੇ ਮੁੱਦੇ ਤੇ ਲੈ ਕੇ? ਜੀ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਤਕਰੀਬਨ ਚਾਰ ਸੌ ਪੰਜਾਹ ਮੁਲਾਜ਼ਮਾਂ ਨੂੰ, ਜਿਹੜੇ ਵੱਖ-ਵੱਖ ਖੇਤਰਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ। ਪਰ ਉਹਨੇ ਇਹ ਗੱਲ ਬੜੀ ਅਹਿਮ ਕਹੀ ਹੈ, ਜਿਹੜੀ ਬਣਦੀ ਵੀ ਹੈ। ਉਹ ਕਹਿੰਦੇ, ਦੇਖੋ, ਪਿਛਲੀਆਂ ਸਰਕਾਰਾਂ ਵੀ ਰਹੀਆਂ, ਤੇ ਉਹਨਾਂ ਦਾਅਵੇ ਨਾਲ ਕਿਹਾ, ਕਹਿੰਦੇ ਵੀ ਮੈਂ ਅੱਜ ਤੁਹਾਡੇ ਵਿੱਚ ਖੜਾ ਹੋ ਕੇ ਗੱਲ ਕਰ ਰਿਹਾ, ਕੋਈ ਇਹ ਗੱਲ ਬਾਂਹ ਖੜੀ ਕਰਕੇ ਕਹਿ ਦੇ ਕਿ ਕਿਸੇ ਨੂੰ ਨੌਕਰੀ ਦੇਣ ਵੇਲੇ ਇੱਕ ਰੁਪਈਆ ਵੀ ਲਿਆ ਹੋਵੇ ਤਾਂ ਅਸੀਂ ਜਵਾਬਦੇਹ ਹੋਵਾਂਗੇ। ਅਸੀਂ ਕਹਿੰਦੇ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜੋ ਬਣਦੀਆਂ ਸੀ। ਪਿਛਲੀਆਂ ਸਰਕਾਰਾਂ ਸੀਗੀਆਂ, ਕਹਿੰਦੇ ਪੈਸੇ ਇਕੱਠੇ ਕਰਦੀਆਂ ਸੀ, ਸਿਫਾਰਸ਼ਾਂ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਸੀ। ਕਹਿੰਦੇ ਨੰਬਰ ਚੰਗੇ ਲਓ, ਮੁਕਾਬਲੇ 'ਚ ਅੱਗੇ ਆਓ ਔਰ ਘਰ ਬੈਠੇ ਨੌਕਰੀ ਪਾਓ, ਕੋਈ ਲੋੜ ਨਹੀਂ। ਬਹੁਤ ਸਾਰੇ ਲੋਕ ਆ ਜਿਹੜੇ ਉੱਥੇ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਦੇ ਵੀ ਹੈ ਕਿ ਅਸੀਂ ਨਾ ਕਿਸੇ ਤੱਕ ਪਹੁੰਚ ਕੀਤੀ ਹੈ, ਨਾ ਕਿਧਰੇ ਗਏ ਆ, ਸਾਨੂੰ ਘਰ ਬੈਠਿਆਂ ਨੂੰ ਸੱਦਾ ਪੱਤਰ ਆਇਆ ਕਿ ਤੁਹਾਡੀ ਨੌਕਰੀ ਲਈ ਸੱਦਾ, ਆਓ ਤੁਸੀਂ ਆ ਕੇ ਆਪਣੀ ਨੌਕਰੀ ਜੁਆਇਨ ਕਰੋ। ਕਹਿੰਦੇ ਕਿਸੇ ਦੀ ਸਿਫਾਰਸ਼ ਨਹੀਂ। ਸੋ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਆ। ਨਾਲ ਹੀ ਜਿਹੜਾ ਭਗਵੰਤ ਮਾਨ ਦੀ ਗੱਲ ਇਹ ਵੀ ਜਿਹੜੀ ਕਿ ਬੀਇੰਗ ਮੁੱਖ ਮੰਤਰੀ ਜੀ ਆਪਾਂ ਦੇਖਿਆ ਜਾਵੇ, ਉਹ ਕਹਿੰਦੇ ਮੈਨੂੰ ਇਸ ਗੱਲ ਦੀ ਵੀ ਸਮਝ ਹੈ ਜਾਂ ਜਿਹੜੀ ਤਰਾਸਦੀ ਹੈ ਜਾਂ ਮੁਸ਼ਕਲ ਹੈ, ਉਮਰ ਦੀ ਗੱਲ ਕਰਦੇ ਆ। ਉਹ ਕਹਿੰਦੇ ਜਿਹੜੇ ਉਮਰਾਂ ਦੇ ਵਿੱਚ ਕਿਸੇ ਨੇ ਅਪਲਾਈ ਕੀਤਾ, ਉਮੀਦਵਾਰ ਬਣੇ, ਕੋਈ ਕੋਰਟਾਂ 'ਚ ਕੇਸ ਪੈ ਗਏ, ਕੋਈ ਸਰਕਾਰਾਂ ਬਦਲ ਗਈਆਂ, ਉਹਨਾਂ ਦੀਆਂ ਉਮਰਾਂ ਲੰਘ ਗਈਆਂ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਉਮਰ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਸੈਂਤੀ ਸਾਲ ਤੋਂ ਉੱਪਰ ਨੌਕਰੀ ਨਹੀਂ ਮਿਲਦੀ। ਭਗਵੰਤ ਮਾਨ ਜੀ ਦਾ ਕਟਾਕਸ਼ ਬੜਾ ਪਿਆਰਾ ਲੱਗਿਆ ਮੈਨੂੰ। ਉਹ ਕਹਿੰਦੇ ਦੇਖੋ, ਜਿਹਨੇ ਸੱਤਾ ਸੰਭਾਲਣੀ ਹੁੰਦੀ ਹੈ, ਦੇਸ਼ ਸੰਭਾਲਣਾ ਹੁੰਦਾ ਹੈ ਜਾਂ ਮੁਲਕ ਸੰਭਾਲਣਾ ਹੁੰਦਾ, ਸੂਬਾ ਸੰਭਾਲਣਾ ਹੁੰਦਾ, ਉਹਦੇ ਲਈ ਤਾਂ ਕੋਈ ਉਮਰ ਨਹੀਂ। ਉਹ ਤਾਂ ਕਹਿੰਦੇ ਸੱਠ ਸਾਲ ਦਾ ਹੋ ਜੇ ਤਦ ਵੀ ਮੁੱਖ ਮੰਤਰੀ ਬਣ ਸਕਦਾ, ਪ੍ਰਧਾਨ ਮੰਤਰੀ ਬਣ ਸਕਦਾ ਜਾਂ ਹੋਰ ਕੋਈ ਅਹੁਦੇਦਾਰ ਬਣ ਸਕਦਾ। ਨੌਕਰੀ ਲੈਣੀ ਹੋਵੇ ਤਾਂ ਕਹਿੰਦੇ ਸੱਤ ਸਾਲ ਤੋਂ ਉੱਪਰ ਜਾ ਨਹੀਂ ਸਕਦਾ, ਨੌਕਰੀ ਮਿਲ ਨਹੀਂ ਸਕਦੀ। ਹੈਰਾਨੀ ਹੈ, ਕਹਿੰਦੇ ਪਤਾ ਨਹੀਂ ਇਹੋ ਜਿਹਾ ਕਾਨੂੰਨ ਕਿਹਨੇ ਬਣਾਇਆ। ਸੋ ਨੌਕਰੀ ਲੈਣੀ ਕੋਈ ਸੌਖਾ ਕੰਮ ਨਹੀਂ ਹੈ। ਬਹੁਤ ਸਾਰੇ ਇਮਤਿਹਾਨਾਂ 'ਚੋਂ, ਬਹੁਤ ਸਾਰੇ ਮੁਸ਼ਕਲਾਂ 'ਚੋਂ ਲੰਘ ਕੇ ਲੋਕ ਆਉਂਦੇ ਆ। ਅੱਜ ਉਹਨਾਂ ਨੇ ਚਾਰ ਸੌ ਪੰਜਾਹ ਜਿਹੜੇ ਹੋਰ ਨਿਯੁਕਤੀ ਪੱਤਰ ਵੰਡਿਆ, ਨਾਲ ਹੀ ਇਸ ਗੱਲ ਦਾ ਫੇਰ ਪੰਜਾਬੀਆਂ ਨਾਲ ਵਾਅਦਾ ਕੀਤਾ ਕਿ ਬਗੈਰ ਕਿਸੇ ਸਿਫਾਰਸ਼ ਦੇ, ਬਗੈਰ ਕਿਸੇ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ, ਸਪਸ਼ਟ ਤੌਰ ਤੇ ਸਾਫ਼ ਜਿਹੜੇ ਮੈਰਿਟ ਤੇ ਆਉਂਦੇ ਉਮੀਦਵਾਰ ਹੈ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਔਰ ਇਹ ਵੀ ਕਿਹਾ ਨਾਲ ਕਿ ਪਿਛਲੀਆਂ ਸਰਕਾਰਾਂ ਦਾ ਜਿਹੜਾ ਸਮਾਂ ਸੀ ਭ੍ਰਿਸ਼ਟਾਚਾਰ ਦਾ ਜਾਂ ਪੈਸੇ ਦੇ ਲੈਣ ਦੇਣ ਦਾ, ਉਹ ਜ਼ਮਾਨਾ ਨਿਕਲ ਗਿਆ। ਤੁਸੀਂ ਮੈਰਿਟ ਤੇ ਆਓ ਤੇ ਨੌਕਰੀ ਪਾਓ, ਕਿਸੇ ਨੂੰ ਕੋਈ ਦਵਾਨੀ ਦੇਣ ਦੀ ਲੋੜ ਨਹੀਂ ਹੈ।
ਜੀ
ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।